ਨੋਸ ਦਾ استعمال ਜਰੂਰ ਕਰਨਾ ਚਾਹੀਦਾ ਹੈ। ਔਰ ਮੈਂ ਦੇਖ ਰਿਹਾ ਹਾਂ ਅੱਜ ਜੰਦਰ ਵੈਸਟ ਵਿੱਚ ਬਹੁਤ ਉਤਸ਼ਾਹ ਹੈ। ਜਨਤਾ ਦੇ ਵਿੱਚ, ਵੋਟਰ ਦੇ ਵਿੱਚ ਔਰ ਉਹਨਾਂ ਨੇ ਤੈਅ ਕਰ ਲਿਆ ਹੈ ਕਿ ਅਸੀਂ ਜੋ ਮੌਜੂਦਾ ਸਰਕਾਰ ਹੈ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਪੰਜਾਬ ਲਈ ਬਹੁਤ ਅੱਛੇ ਕੰਮ ਕੀਤੇ ਹਨ ਔਰ ਜਨਤਾ ਜਿ ਉਹਨਾਂ ਦੀ ਬਹੁਤ ਫੈਨ ਹੈ, ਜਨਤਾ ਜਿ ਉਹਨਾਂ ਨੂੰ ਬਹੁਤ ਪਸੰਦ ਕਰ ਰਹੀ ਹੈ। ਔਰ ਪਿਛਲੇ ਦਿਨੀ ਜੋ ਉਹਨਾਂ ਨੇ ਪ੍ਰਚਾਰ ਕੀਤਾ ਇਲੈਕਸ਼ਨ ਦੇ ਵਿੱਚ ਹਰ ਤਰਫ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਮਿਲਿਆ ਔਰ ਅੱਜ ਜੋ ਵੋਟ ਪੈਣ ਜਾ ਰਹੇ ਹਨ ਔਰ ਮੈਂ ਸਭ ਨੂੰ ਕਵਾਂਗਾ ਕਿ ਵੋਟ ਜ਼ਰੂਰ ਪਾਏ ਜਾਣ ਉਹਦੇ ਨਾਲ ਨਾਲ ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ ਉਹਦਾ ਸਾਥ ਦੇਣਾ ਚਾਹੀਦਾ ਹੈ ਅਗਰ ਮੌਜੂਦਾ ਸਰਕਾਰ ਦਾ ਵਿਧਾਇਕ ਹੋਏਗਾ ਐਮਐਲਏ ਹੋਏਗਾ ਤੇ ਸਾਡੇ ਵਿਕਾਸ ਦੇ ਕੰਮ ਜੋ ਹਨ ਉਹ ਪਹਿਲ ਦੇ ਆਧਾਰ ਤੇ ਹੋਣਗੇ ਇਸ ਕਰਕੇ ਔਰ ਲੋਕੀ ਵੀ ਜਨਤਾ ਵੀ ਬਖੂਬੀ ਜਾਣਦੀ ਹੈ ਕਿ ਅਗਰ ਸੀ ਆਪਣੀ ਸਰਕਾਰ ਦਾ ਵਿਧਾਇਕ ਚੁਣਾਂਗੇ ਤੇ ਸਾਡੇ ਕੰਮ ਕਰਾਂ ਚ ਆਸਾਨੀ ਹੋਏਗੀ ਔਰ ਬਹੁਤ ਜ਼ਿਆਦਾ ਕੰਮ ਹੋਣਗੇ ਕੋਈ ਰੁਕਾਵਟ ਨਹੀਂ ਆਏਗੀ ਚਾਹੇ ਹੋਰ ਸਰਕਾਰੀ ਕੰਮ ਚਾਹੇ ਕੋਈ ਰਾਸ਼ਨ ਕਾਰਡ ਹੈ ਪੈਨਸ਼ਨ ਹੈ ਕੋਈ ਪੜਾਈ ਦੀਆਂ ਸਕੀਮਾਂ ਹਨ ਸਾਰੀਆਂ ਉਹਨਾਂ ਨੂੰ ਕਰਾਂ ਚ ਆਸਾਨੀ ਹੋਏਗੀ ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਿੰਦਰ ਬੈਸ ਜਨਤਾ ਜਦ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈ ਸਮਨ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੁਸੀਂ ਮੇਰੇ ਵਿਚਾਰ ਲੈਣ ਲਈ ਆਏ ਹੋ ਜਲੰਧਰ ਨੂੰ ਲੱਗਦਾ ਹੈ ਕਿ ਦੁਬਾਰਾ ਪਾਰਟੀ ਦਾ ਭਰੋਸਾ ਲੋਕਾਂ ਵੱਲੋਂ ਜਤਾਇਆ ਜਾਊਗਾ ਕਿ ਪਿਛਲੀਆਂ ਵਾਰ ਵੀ ਆਮਾਦੀ ਪਾਰਟੀ ਜਤਾਇਆ ਗਿਆ ਲekin ਜਿਨਾਂ ਨੇ ਜਤਾਇਆ ਸੀ ਉਹਨਾਂ ਨੇ ਪਾਰਟੀ ਬਦਲ ਲਈ ਦੇਖੋ ਮਨੂੰ ਸਾਫ਼ ਲੱਗ ਰਿਹਾ ਹੈ ਕਿ ਜਲੰਧਰ ਵਾਸੀ ਜਨਤਾ ਜੋ ਹੈ ਜਲੰਧਰ ਵਾਸੀ ਜਨਤਾ ਬਹੁਤ ਉਤਸ਼ਾਹ ਨਾਲ ਅੱਜ ਦਾ ਦਿਨ ਇੰਤਜ਼ਾਰ ਕਰੀ ਸੀ ਕਿ ਕਦੋਂ 10 ਜੁਲਾਈ ਆਏ ਔਰ ਅਸੀਂ ਵੋਟਾਂ ਪਾ ਕੇ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ ਤਾਂ ਕਿ ਜਿਹੜੇ ਕੰਮ ਉਹਦੇ ਪਿੱਛੇ ਵੀ 2 ਸਾਲ ਨਹੀਂ ਹੋ ਸਕੇ ਉਹ ਵੀ ਕਰਾ ਸਕਣ ਕਿਉਂਕਿ ਪਹਿਲੇ ਜੋ ਵਿਧਾਇਕ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਇਸ ਕਰਕੇ ਉਹਨੇ ਅਸਤੀਫਾ ਦਿੱਤਾ ਸੋ ਜਨਤਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਠੱਗਿਆ ਮਹਿਸੂਸ ਕਰ ਰਹੀ ਹੈ ਮੁਕਾਬਲਾ ਕਾਂਗਰਸ ਨਾਲ ਬੀਜੇਪੀ ਨਾਲ ਸੋ ਹੋਰ ਜੋ ਮਨੁਜਾ ਜਵਾਬਦਾ ਹੈ ਜੋ ਭਾਈ ਸਾਹਿਬ ਕੇ ਨਜ਼ਰ ਆ ਰਿਹਾ ਹੈ ਕਿ ਜੋ ਦੋਨੇ ਪਾਰਟੀਆਂ ਚਾਹੇ ਕਾਂਗਰਸਾ ਚਾਹੇ ਬੀਜੇਪੀ ਹੈ ਉਹ ਬਹੁਤ ਜ਼ਿਆਦਾ ਪਿਛੜ ਗਈਆਂ ਹਨ ਔਰ ਆਮ ਆਦਮੀ ਪਾਰਟੀ ਇੱਕ ਤਰਫਾ ਜੇ ਹਾਸਲ ਕਰਨ ਜਾ ਰਹੀ ਹੈ ਚਰਚਾ ਵੀ ਹੈ ਕਿ ਤੁਸੀਂ ਜਿੱਤੇ ਤਾਂ ਮੰਤਰੀ ਮੰਡਲ ਚ ਵੀ ਆ ਸਕਦੇ ਦੇਖੋ ਇਹ ਜੋ ਪੈਡਾਗੋਟਿਕ ਹੈਗਾ ਮੁੱਖ ਮੰਤਰੀ ਦਾ ਹੈ ਉਹਨਾਂ ਦੇ ਹੱਥ ਵਿੱਚ ਹੈਗਾ ਕਿ ਇਹਨਾਂ ਨੂੰ ਮਨਿਸਟਰ ਬਣਾਉਣਾ ਉਹਨਾਂ ਨੇ ਮੇਰਾ ਕੰਮ ਹੈ ਐਜ਼ ਅ ਵਲੰਟੀਅਰ ਕੰਮ ਕਰਨਾ ਔਰ ਇਲੈਕਸ਼ਨ ਚ ਮੈਂ ਆਪਣੇ ਵੱਲੋਂ ਬਹੁਤ ਮਿਹਨਤ ਕੀਤੀ ਹੈ ਔਰ ਮੈਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਅਸੀਂ ਜਿੱਤਾਂਗੇ ਬਸ ਦੇ ਲੋਕਾਂ ਪਾਰਟੀਆਂ ਬਦਲਣ ਵਾਲਿਆਂ ਤੋਂ ਬਹੁਤ ਨਰਾਜ਼ ਨੇ ਕਹਿੰਦੇ बार-बार ਬਾਈਲੈਕਸ਼ਨ ਹੋ ਜਾਂਦੇ ਨੇ ਦੇਖੋ ਕਲੈਕਸ਼ਨ ਬਾਰ-ਬਾਰ ਆ ਜਾਂਦੀ ਕਦੀ ਲੋਕ ਸਭਾ ਦੀ ਕਦੀ ਵਿਧਾਨ ਸਭਾ ਦੀ ਕਦੀ ਕੋਈ ਆ ਜਾਂਦੀ ਹੈ ਕਿੰਨੀਆਂ ਕਵੋਟਾਂ ਪਾਈਆਂ ਹੁੰਦਾ ਉਂਗਲਾਂ ਵੀ ਪੜੀਆਂ ਦੇਖੋ ਦੇਖੋ ਜਿਹੜਾ ਹੈਗਾ ਨਾ ਕਿ ਡੈਮੋਕਰੇਸੀ ਦੇ ਵਿੱਚ ਲੋਕਤੰਤਰ ਚ ਹਰ ਇਨਸਾਨ ਨੂੰ ਆਪਣਾ ਫੈਸਲਾ ਲੈਣ ਦਾ ਹੱਕ ਤੇ ਹੈਗਾ ਠੀਕ ਹੈ ਪਰ ਇਹ ਹੁਣ ਜਨਤਾ ਨੇ ਦੇਖਣਾ ਹੈ ਕਿ ਇਸ ਇਨਸਾਨ ਦੀ ਕਿੰਨੀ ਕ੍ਰੈਡੀਬਿਲਟੀ ਹੈ ਐਵਰੀਬਾਡੀ ਹੈਵ ਏ ਓਨ ਪਰਸਨੈਲਿਟੀ ਇਨਕ੍ਰੈਡੀਬਿਲਟੀ ਉਹ ਬਹੁਤ ਅਹਿਮ ਰੱਖਦੀ ਹੈ ਔਰ ਅੱਜ ਮੈਂ ਮਹਿਸੂਸ ਕਰ ਰਿਹਾ ਕਿ ਬਹੁਤ ਸਾਰੇ ਲੋਕੀ ਜਨਤਾ ਜਿਹੜੀ ਹੈਗੀ ਹੈ ਸਾਡੇ ਕੀਤੇ ਹੋਏ ਪਹਿਲੇ ਕੰਮਾਂ ਨੂੰ ਦੇ ਨਾਲ ਸਾਡੇ ਬਿਹੇਵੀਅਰ ਨੂੰ ਅਸੀਂ ਉਹਨਾਂ ਦੇ ਨਾਲ ਕਿਹੋ ਜਿਹਾ ਵਿਚਰੇ ਹਾਂ ਉਹਨੂੰ ਵੇਖਦੇ ਹੋਏ ਲੋਕੀ ਜਿਹੜੇ ਨੇ ਬਹੁਤ ਪਾਰੀ ਉਸਾਰਨਾ ਵੋਟਾਂ ਸਾਨੂੰ ਪਾ ਰਹੇ ਨੇ ਸਰਕਾਰ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਸੀਗੀ ਇਸ ਤੋਂ ਲੋਕ ਬਹੁਤ ਪਰੇਸ਼ਾਨ ਨੇ ਦੇਖੋ ਜਿਹੜਾ ਹੈਗਾ ਜਿੰਦਰ ਬੈਸਟ ਵਿੱਚ ਜਾਂ ਸਾਰੇ ਸ਼ਹਿਰ ਵਿੱਚ ਹੀ ਅਸੇ ਸੀਵਰੇਜ ਵਾਟਰ ਸਪਲਾਈ ਦੀ ਸਮੱਸਿਆ ਹੈਗੀ ਹੈ ਇਸ ਕਰਕੇ ਹੁਣ ਜਨਤਾ ਚਾਹੁੰਦੀ ਹੈ ਕਿ ਐਸਾ ਵਿਧਾਇਕ ਚੁਣੀਏ ਐਮਐਲਏ ਚੁਣੀਏ ਜਿਹੜਾ ਸਾਡੇ ਕੰਮ ਕਰਾ ਸਕੇ ਸੋ ਮੈਂ ਜਨਤਾ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਪਹਿਲ ਦੇ ਆਧਾਰ ਤੇ ਜੋ ਲੋਕਾਂ ਦੀਆਂ ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗਾ ਔਰ ਇਲਾਕੇ ਦੇ ਵਿੱਚ ਜੋ ਹੈ ਅਛਾਈ ਹੋਵੇ ਅੱਛਾ ਮਾਹੌਲ ਹੋਵੇ ਪਾਈਚਾਰਾ ਹੋਵੇ ਇੱਥੇ ਕੋਈ